ਦਾਣਾ ਮੰਡੀ ਮਮਦੋਟ ਦੀਆਂ ਵੱਖ-ਵੱਖ ਮੰਡੀਆਂ ਵਿੱਚੋਂ ਕਣਕ ਦੀ ਲਿਫਟਿੰਗ ਨਾ ਹੋਣ ਕਾਰਨ ਆੜ੍ਹਤੀਆ ਅਤੇ ਟਰੱਕ ਆਪਰੇਟਰ ਨਿਰਾਸ਼। ਸਾਬਕਾ ਵਿਧਾਇਕ ਜੋਗਿੰਦਰ ਸਿੰਘ ਜਿੰਦੂ ਨੇ ਮਮਦੋਟ ਮੰਡੀ ਦਾ ਦੌਰਾ ਕਰ ਸੁਣੀਆਂ ਆੜ੍ਹਤੀਆਂ ਤੇ ਆਪਰੇਟਰਾਂ ਦੀਆਂ ਸਮੱਸਿਆਵਾਂ। ਪਿਛਲੇ 10 ਦਿਨਾਂ ਤੋਂ ਵਿਕੀ ਹੋਈ ਕਣਕ ਦੀ ਕੋਈ ਲਿਫਟਿੰਗ ਨਾ ਹੋਣ ਕਾਰਨ ਦੁਖੀ ਬੈਠੇ ਆੜ੍ਹਤੀਆਂ ਤੇ ਟਰੱਕ ਆਪਰੇਟਰਾਂ ਦੀ ਸਮੱਸਿਆਵਾਂ ਸੁਣਨ ਲਈ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਜਿੰਦੂ ਮਮਦੋਟ ਮੰਡੀ ਪਹੁੰਚੇ ਅਤੇ ਮੰਡੀ 'ਚ ਪਈ ਕਣਕ ਦਾ ਜਾਇਜ਼ਾ ਲਿਆ। ਇਸ ਮੌਕੇ ਮਾਨ ਸਰਕਾਰ ਨੂੰ ਫੇਲ ਕਰਾਰ ਦਿੰਦੇ ਹੋਏ ਸਾਬਕਾ ਵਿਧਾਇਕ ਨੇ ਕਿਹਾ ਕਿ ਸਰਕਾਰ ਵੱਲੋਂ ਖਰੀਦ ਲਈ ਅਗਾਊਂ ਪ੍ਰਬੰਧ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ, ਜੋ ਥੋੜ੍ਹੇ ਦਿਨਾਂ ਵਿੱਚ ਹੀ ਹਵਾ ਹੋ ਗਏ। ਉਹਨਾਂ ਕਿਹਾ ਕਿ ਇਸ ਵਕਤ 31 ਲੱਖ ਗੱਟਾ ਕਣਕ ਮਮਦੋਟ ਮੰਡੀਆਂ ਦੇ ਵਿੱਚ ਖੁੱਲ੍ਹੇ ਅਸਮਾਨ ਹੇਠ ਰੁਲ ਰਿਹਾ ਹੈ। ਉਹਨਾਂ ਕਿਹਾ ਕਿ ਮਾਰਕੀਟ ਕਮੇਟੀ ਮਮਦੋਟ ਅਧੀਨ ਆਉਂਦੀਆਂ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਦਿਹਾਤੀ ਦੀਆਂ ਸੱਤ ਮੰਡੀਆਂ ਵਿੱਚ ਲਿਫਟਿੰਗ ਦੇ ਨਾਂ ਤੇ ਸਰਕਾਰ ਨੇ ਇੱਕ ਦਾਣਾ ਵੀ ਨਹੀਂ ਚੁੱਕਿਆ, ਜਦਕਿ ਪਹਿਲਗਾਮ ਘਟਨਾ ਤੋਂ ਬਾਅਦ ਹਿੰਦ ਪਾਕ ਵਿੱਚ ਵਧਦੇ ਤਣਾਅ ਕਾਰਨ ਸਰਹੱਦੀ ਕਸਬੇ ਮਮਦੋਟ ਦੇ ਲੋਕਾਂ ਵਿੱਚ ਵੀ ਡਰ ਦਾ ਮਾਹੌਲ ਹੈ ਤੇ ਅਜਿਹੇ ਸਮੇਂ ਵਿੱਚ ਆੜ੍ਹਤੀਆਂ ਤੇ ਮਜ਼ਦੂਰ ਵਰਗ ਸਰਕਾਰ ਵੱਲੋਂ ਖਰੀਦ ਕੀਤੀ ਕਣਕ ਦੀ ਰਾਖੀ ਕਰਨ ਲਈ ਆਪਣੇ ਘਰਾਂ ਤੋਂ ਬਾਹਰ ਮੰਡੀ ਵਿੱਚ ਰਾਤਾਂ ਕੱਟਣ ਲਈ ਮਜਬੂਰ ਹਨ। ਉਹਨਾਂ ਕਿਹਾ ਕਿ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਵੱਡੀ ਨਾਕਾਮੀ ਕਾਰਨ ਕਣਕ ਦੀ ਢੋਆ ਢੁਆਈ ਲਈ ਉਸ ਫਰਮ ਨੂੰ ਟੈਂਡਰ ਜਾਰੀ ਕੀਤਾ ਗਿਆ ਹੈ, ਜਿਸ ਕੋਲ ਨਾ ਤਾਂ ਕੋਈ ਟਰੱਕ ਹੈ ਤੇ ਨਾ ਹੀ ਟਰਾਂਸਪੋਰਟ ਦਾ ਕੋਈ ਪ੍ਰਬੰਧ ਹੈ। ਸਿੱਧਾ ਨੁਕਸਾਨ ਆੜ੍ਹਤੀਆਂ ਅਤੇ ਮਜ਼ਦੂਰਾਂ ਨੂੰ ਉਠਾਉਣਾ ਪੈ ਰਿਹਾ। ਇਸ ਮੌਕੇ ਆਪਣਾ ਦੁੱਖੜਾ ਸੁਣਾਉਂਦੇ ਹੋਏ ਆੜ੍ਹਤੀਆਂ ਤੇ ਟਰੱਕ ਆਪਰੇਟਰਾਂ ਨੇ ਦੱਸਿਆ ਕਿ ਟੈਂਡਰ ਕਾਰਡ ਵੱਲੋਂ ਬਹੁਤ ਹੀ ਘੱਟ ਭਾਅ ਤੇ ਟੈਂਡਰ ਭਰਿਆ ਗਿਆ ਸੀ, ਜਿਸ ਤਹਿਤ ਮਮਦੋਟ ਮੰਡੀ ਤੋਂ ਫਿਰੋਜ਼ਪੁਰ ਵਿਖੇ ਕਣਕ ਭੇਜਣ ਲਈ ਇੱਕ ਟਰੱਕ ਆਪਰੇਟਰ ਦਾ ਜੋ ਖਰਚਾ ਆਉਂਦਾ ਹੈ, ਉਸ ਤੋਂ ਅੱਧਾ ਕਿਰਾਇਆ ਬਣਦਾ ਹੈ ਤੇ ਮੰਦੀ ਦੀ ਮਾਰ ਕਾਰਨ ਟਰੱਕ ਆਪਰੇਟਰ ਇੰਨਾ ਘਾਟਾ ਸਹਿਣ ਦੀ ਸਥਿਤੀ ਵਿੱਚ ਨਹੀਂ ਹਨ। ਇਸ ਮੌਕੇ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਜਿੰਦੂ, ਟਰੱਕ ਆਪਰੇਟਰਾਂ, ਆੜ੍ਹਤੀਆਂ ਤੇ ਮਜ਼ਦੂਰਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਆਉਂਦੇ 2 ਦਿਨਾਂ ਵਿੱਚ ਉਕਤ ਟੈਂਡਰ ਰੱਦ ਕਰਕੇ ਨਵੇਂ ਸਿਰੇ ਤੋਂ ਟੈਂਡਰ ਲਾਏ ਜਾਣ ਤੇ ਕਣਕ ਦੀ ਚੁਕਾਈ ਤੁਰੰਤ ਯਕੀਨੀ ਬਣਾਈ ਜਾਵੇ, ਨਹੀਂ ਤਾਂ ਜ਼ਿਲ੍ਹਾ ਪੱਧਰ ਤੇ ਵੱਡਾ ਸੰਘਰਸ਼ ਉਲੀਕਿਆ ਜਾਵੇਗਾ।
ਮੰਡੀ ਦਾ ਤੇ ਮਮਦੋਟ ਮਾਰਕੀਟ ਕਮੇਟੀ ਦੇ ਅੰਦਰ ਜਿੰਨੀਆਂ ਵੀ ਮੰਡੀਆਂ ਆਉਂਦੀਆਂ, ਸੱਤ ਮੰਡੀਆਂ ਮੇਰੇ ਕੋਲ ਆਉਂਦੀਆਂ ਦਿਹਾਤੀ ਹਲਕੇ ਦੇ ਵਿੱਚ। 15 ਤਰੀਕ ਤੋਂ ਖਰੀਦ ਸ਼ੁਰੂ ਹੋਈ ਹੈ ਤੇ ਅੱਜ ਹੋ ਗਈ 27 ਤਰੀਕ। 27 ਤਰੀਕ ਦੇ ਅੰਦਰ ਇੱਕ ਵੀ ਦਾਣਾ ਜਿਹੜਾ 31 ਲੱਖ ਕੱਟਾ ਜਿਹੜਾ ਮੰਡੀ ਦੇ ਵਿੱਚੋਂ ਇੱਕ ਕੱਟਾ ਵੀ ਜਿਹੜਾ 11 ਦਿਨਾਂ ਦੇ ਵਿੱਚ ਨਹੀਂ ਚੁੱਕਿਆ ਗਿਆ। ਉਹਦਾ ਕਾਰਨ ਇਹ ਹੈ ਕਿ ਜਦੋਂ ਪਤਾ ਲੱਗਿਆ ਕਿ ਜਿਹਨੇ ਟੈਂਡਰ ਪਾਇਆ ਸੀਗਾ ਲੋਡਿੰਗ ਦਾ, ਅਨਲੋਡਿੰਗ ਦਾ, ਉਹ ਟੈਂਡਰ ਜਿਹੜਾ ਪਾਇਆ ਸੀਗਾ ਸਰਕਾਰ ਦੇ ਨੁਮਾਇੰਦਿਆਂ ਨੇ ਪਾਇਆ।
ਜਿਨ੍ਹਾਂ ਨੇ ਟੈਂਡਰ ਪਾਇਆ ਹੈ, ਮੇਰੇ ਖਿਆਲ ਉਹਨਾਂ ਕੋਲੇ ਇੱਕ ਗੱਡੀ ਵੀ ਹੈ ਨਹੀਂ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਜਦੋਂ ਤੁਸੀਂ ਟੈਂਡਰ ਪਾਉਂਦੇ ਹੋ, ਕੰਡੀਸ਼ਨਾਂ ਰੱਖਦੇ ਹੋ, ਆਰਸੀਆਂ ਦੇਖਦੇ ਹੋ, ਉਦੋਂ ਤੁਸੀਂ ਕਿਸ ਆਧਾਰ ਤੇ ਜਿਹੜਾ ਇਹ ਟੈਂਡਰ ਦਿੱਤਾ ਗਿਆ ਤੇ ਪਾਸ ਕੀਤਾ ਗਿਆ? ਤੇ ਆਪਰੇਟਰਾਂ ਨਾਲ ਵੀ ਗੱਲ ਹੋਈ ਹੈ, ਆਪਰੇਟਰ ਕਹਿੰਦੇ ਵੀ ਰੇਟ ਬਹੁਤ ਘੱਟ ਆ। ਉਹਦਾ ਕਾਰਨ ਹੈ ਰੇਟ ਘੱਟ ਪਾਉਣ ਦਾ ਇਹਨਾਂ ਦਾ ਕਿ ਮਾਲ ਤਾਂ ਜਿਹੜਾ ਆੜ੍ਹਤੀਆਂ ਨੇ ਢੋ ਦੇਣਾ ਤਾਂ ਜਾਂ ਦੁਕਾਨਦਾਰਾਂ ਨੇ ਢੋ ਦੇਣਾ, ਤੇ ਜਿਹੜੇ ਬਿੱਲ ਬਣਦੇ ਨੇ ਫਰਜ਼ੀ, ਉਹ ਟੈਂਡਰ ਜਿਹਨੇ ਪਾਏ ਆ ਉਹਨਾਂ ਦੇ ਨਾਂ ਭਰਦੇ ਆ। ਜਿੰਨਾ ਵੀ 2 ਸਾਲ ਹੋ ਗਏ ਆ, ਸਾਲ ਹੋ ਗਿਆ, ਮੈਂ ਕਿਹਾ 2 ਸਾਲ ਹੋ ਗਏ।
ਇੱਕ ਸਾਲ ਹੋ ਗਿਆ ਜੀ, ਦੋ ਸੀਜ਼ਨ ਹੋ ਗਏ।
ਇੱਕ ਸਾਲ ਹੋ ਗਿਆ, ਦੋ ਸੀਜ਼ਨ, ਦੋ ਸੀਜ਼ਨ ਦੇ ਵਿੱਚ ਮਾਲ ਲੋਕਾਂ ਨੇ ਢਾਤਾ ਤੇ ਬਿੱਲ ਜਿਹੜਾ ਲੋਕ ਲੈ ਗਏ ਜਿਹਨੇ ਟੈਂਡਰ ਪਾਇਆ ਸੀ।
ਦੂਜਾ ਸੀਜ਼ਨ
ਇਸ ਲਈ ਲੋਕਾਂ ਨੇ ਕਿਹਾ ਵੀ ਐਸ ਕੀ ਟਰੱਕ ਯੂਨੀਅਨ ਵਾਲਿਆਂ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਸ ਰੇਟ ਤੇ ਮਾਲ ਨਹੀਂ ਢੋ ਸਕਦੇ, ਕਿਉਂਕਿ ਰੇਟ ਹੈਗਾ ਇਹਨਾਂ ਦਾ 2500,
ਹਾਂ
ਗੱਡੀ ਦਾ ਕਿਰਾਇਆ
ਗੱਡੀ ਕਿਰਾਇਆ ਬਣਦਾ ਇਹ
ਕਿੱਥੋਂ ਲੈ ਕੇ ਕਿੱਥੋਂ ਤੱਕ ਜੀ?
ਮਮਦੋਟ ਤੋਂ ਫਿਰੋਜ਼ਪੁਰ ਦਾ ਜੀ।
ਮਮਦੋਟ ਤੋਂ ਲੱਗ ਕੇ ਫਿਰੋਜ਼ਪੁਰ ਤੱਕ, ਤੇ
ਖਰਚਾ 6000 ਜੀ।
5100 6000 ਖਰਚਾ। ਇਸ ਕਾਰਨ ਕਿ ਜਿਹੜਾ ਹੈ ਮਾਲ ਨਹੀਂ ਢੋਇਆ ਜਾ ਰਿਹਾ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੁਹਾਡੇ ਰਾਹੀਂ ਕਿ ਇਹਦਾ ਜਿਹੜਾ ਆੜ੍ਹਤੀਆਂ ਦਾ ਕੀ ਕਸੂਰ ਹੈ ਜਾਂ ਇਹ ਲੋਕਾਂ ਦਾ ਕੀ ਕਸੂਰ ਹੈ, ਇਹਦਾ ਜਿਹੜਾ ਲੇਬਰ ਦਾ ਵੀ ਇਹ ਜਿਹੜਾ ਇਹਦਾ ਹੱਲ ਕਰਨਾ ਚਾਹੀਦਾ ਤੇ ਬੜੀ ਇਮੀਡੀਏਟਲੀ ਹੱਲ ਹੋਣਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਦੇ ਨਾਲ ਸਰਦਾਰ ਆਪਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਆਪਦੀ ਇਨਕੁਆਇਰੀ ਕਰਕੇ ਤੇ ਥੋੜ੍ਹਾ ਜਿਹੜਾ ਲੋਕਾਂ ਦਾ ਹੱਲ ਕੀਤਾ ਜਾਵੇ। ਜੋ ਘਪਲੇਬਾਜ਼ੀ ਫਿਰੋਜ਼ਪੁਰ ਦੇ ਵਿੱਚ ਹੋ ਰਹੀ ਹੈ, ਉਹ ਮੇਰੇ ਖਿਆਲ ਕਿਤੇ ਜ਼ਿਲ੍ਹੇ ਦੇ ਵਿੱਚ ਨਹੀਂ ਹੈ। ਤੇ ਬਾਰਡਰ ਦਾ ਇਲਾਕਾ ਹੈ ਤੇ ਨਾਲੇ ਉੱਧਰੋਂ ਲੜਾਈ ਦੇ ਆਸਾਰ ਹੈ ਤੇ ਲੋਕ ਘਬਰਾਏ ਹੋਏ ਹੈ। ਤੇ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਵੀ, ਕੱਲ੍ਹ ਮੈਂ ਡਿਪਟੀ ਡਾਇਰੈਕਟਰ ਨਾਲ ਵੀ ਗੱਲ ਕੀਤੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਗੱਲ ਕੀਤੀ ਕਿ ਫਿਰੋਜ਼ਪੁਰ ਦੇ ਵਿੱਚ ਬਹੁਤ ਬੁਰਾ ਹਾਲ ਹੈ, ਮੰਡੀਆਂ ਦੇ ਵਿੱਚੋਂ ਮਾਲ ਚੁੱਕਿਆ ਜਾਵੇ। ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈ ਵੀ ਕਿਹਦੇ ਤੋਂ ਮਾਲ ਚੁਕਾਉਣਾ, ਕਿਹਦੇ ਤੋਂ ਨਹੀਂ ਚੁਕਾਉਣਾ। ਇਹ ਪ੍ਰਸ਼ਾਸਨ ਦੇਖੇ, ਪ੍ਰਸ਼ਾਸਨ ਆਪਣਾ ਪ੍ਰੋਸੀਜਰ ਦੇਖੇ, ਲੇਕਿਨ ਜਿਹੜਾ ਮੰਡੀਆਂ ਦਾ ਮਾਲ ਹੈ ਜਿਹੜਾ ਉਹ ਰੁਲਣਾ ਨਹੀਂ ਚਾਹੀਦਾ। ਇਹ ਮੰਡੀਆਂ ਦਾ ਮਾਲ ਜਿਹੜਾ ਚੁੱਕਿਆ ਜਾਣਾ ਚਾਹੀਦਾ। ਇੰਨੀਆਂ ਹੀ ਬੇਨਤੀਆਂ ਕਰਦੇ ਹਾਂ। ਤੇ ਜੇ ਕਿਤੇ ਕੰਮ ਨਾ ਹੋਇਆ, ਨਾ ਚੁੱਕਿਆ ਗਿਆ, ਤੇ ਅਸੀਂ ਵੱਡੇ ਧਰਨੇ ਵੀ ਲਾਵਾਂਗੇ ਤੇ ਪਾਰਟੀ ਪੱਧਰ ਤੇ, ਜ਼ਿਲ੍ਹੇ ਪੱਧਰ ਤੇ ਅਸੀਂ ਧਰਨੇ ਦੇਵਾਂਗੇ।
ਬਾਹਰ ਦੇ ਵਿੱਚ
ਇੱਕ ਮਿੰਟ। ਹਾਂਜੀ।
ਵੀ ਆਪਰੇਟਰਾਂ ਨੂੰ ਕਹਿੰਦੇ ਅਸੀਂ ਫੁੱਲ ਰੇਟ ਤੇ ਟੈਂਡਰ ਲਾਵਾਂਗੇ, ਤੁਸੀਂ ਫਿਕਰ ਨਾ ਕਰੋ। ਝੋਨੇ 'ਚ ਵੀ ਸਾਨੂੰ ਇਹਨਾਂ ਨੇ ਐਵੇਂ ਕੀਤਾ ਤੇ ਹੁਣ ਗਾਂਹ ਕਣਕ 'ਚ ਵੀ ਹੁਣ 1700 ਰੁਪਈਆ ਰੇਟ ਇਹਨਾਂ ਨੇ ਭਰਿਆ ਹੈ ਫਿਰੋਜ਼ਪੁਰ ਦਾ, ਕਿ ਜਿਹੜਾ ਖਰਚਾ 6000 ਹੈ ਤੇ ਕਿਰਾਇਆ ਸਾਡਾ ਬਣਦਾ 3000। ਆਪਰੇਟਰ ਕਿੱਥੋਂ ਮਾਲ ਢੋ ਦੇਗਾ?
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਸਰਕਾਰ ਤੋਂ ਕਰਨੇ ਆ ਟੈਂਡਰ ਕੈਂਸਲ ਕੀਤੇ ਜਾਣ, ਦੁਬਾਰਾ ਟੈਂਡਰ ਹੋਣ, ਜਿਹਦੇ ਆਪਰੇਟਰ ਨੂੰ ਵੀ ਕੁਛ ਹੱਥੀਂ ਪਵੇ। ਗੱਡੀਆਂ ਦੇ ਪੱਲੇ ਅੱਗੇ ਕੀ ਹੈਗਾ? ਤੇਲ ਐਡਾ ਮਹਿੰਗਾ, ਕਿਰਾਏ ਭਾੜੇ ਹੈਗੇ ਕੋਈ ਨਹੀਂ ਗੇ। ਆਪਰੇਟਰ ਤਾਂ ਉਂਝ ਖਤਮ ਹੋ ਗਏ ਨੇ ਮਮਦੋਟ ਮੰਡੀ ਦੇ, ਜਿਹੜੇ ਦੋ ਚਾਰ ਹੈਗੇ ਨੇ ਇਹ ਵੀ ਖਤਮ ਹੋ ਜਾਣਗੇ। ਤੇ ਬਾਕੀ ਮਾਲ ਢੋਲਾਂਗੇ ਅਸੀਂ, ਰੇਟ ਸਹੀ ਹੋਵੇ ਕੋਈ।
ਕਿੰਨੇ ਆਪਰੇਟਰ ਬਾਊ ਜੀ?
ਆਪਰੇਟਰ ਵੱਧ ਤੋਂ ਵੱਧ ਚਾਰ ਪੰਜ ਹੀ ਆਪਰੇਟਰ ਨੇ, ਬਾਕੀ ਸਭ ਖਤਮ ਹੋ ਗਏ ਨੇ। ਜਿਹੜਾ ਸਾਡੀ ਯੂਨੀਅਨ ਐਡੀ ਵਧੀਆ ਯੂਨੀਅਨ ਹੁੰਦੀ ਸੀ, ਸਾਰੇ ਇਲਾਕੇ 'ਚ ਮੰਨੀ ਯੂਨੀਅਨ ਸੀ।
ਯੂਨੀਅਨ 'ਚ ਕਿੰਨੀਆਂ ਗੱਡੀਆਂ ਨੇ?
ਸਾਡੀ ਯੂਨੀਅਨ ਗੱਡੀਆਂ ਮਸਾਂ 150 ਦੇ ਅੰਦਰ ਬਾਹਰ ਗੱਡੀ ਹੋਵੇਗੀ, ਵਿੱਚ ਆੜ੍ਹਤੀਆਂ ਦੀ ਗੱਡੀਆਂ ਨੇ, ਕੁਝ 40-50 ਆਪਰੇਟਰਾਂ ਦੀਆਂ ਨੇ। ਮੇਰੇ ਆਪਦੇ ਕੋਲ 15 ਗੱਡੀਆਂ ਹੈ, ਜਿਹੜੀਆਂ ਤਿੰਨ ਰਹਿ ਗਈਆਂ। ਜੱਦੀ ਪੁਸ਼ਤੀ ਸਾਡਾ ਧੰਦਾ ਹੀ, ਧੰਦਾ ਹੀ ਖਤਮ ਹੋ ਗਿਆ ਤੇ ਅਸੀਂ ਗੱਡੀਆਂ ਰੱਖ ਕੇ ਕਰਨੀਆਂ।
ਇਹ ਸਰਕਾਰ
ਅਪ੍ਰੈਲ ਤੋਂ ਜਿਹੜੀ ਪਰਚੇਜ ਸ਼ੁਰੂ ਹੋਈ ਹੈ ਤੇ ਅੱਜ 27 ਤਰੀਕ ਹੋ ਚੁੱਕੀ ਹੈ, ਸਾਡੇ ਇੱਕ ਦਾਣਾ ਵੀ ਨਹੀਂ ਮੰਡੀ ਦੇ ਵਿੱਚੋਂ ਲਿਫਟ ਹੋਇਆ।
ਕੀ ਕਾਰਨ ਮੰਨਦੇ ਹੋ?
ਆੜ੍ਹਤੀ ਹੈ ਤੇ ਸਾਡੀ ਲੇਬਰ ਜਿਹੜੀ ਹੈ, ਇਹ ਬਹੁਤ ਪਰੇਸ਼ਾਨ ਹੋ ਰਹੀ ਹੈ। ਤੇ ਸਾਡੀ ਇਹੀ ਸਰਕਾਰ ਤੋਂ ਮੰਗ ਆ, ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇਹ ਜਿਹੜਾ ਟੈਂਡਰ ਆ, ਇਹਨੂੰ ਠੀਕ ਕਰਕੇ ਤੇ ਦੁਬਾਰਾ ਟਰੱਕ ਚਲਾਏ ਜਾਣ ਤੇ ਸਾਡਾ ਮਾਲ ਚੱਕਿਆ ਜਾਵੇ। ਅਸੀਂ ਤੇ ਲੇਬਰ ਵਾਲੇ ਤੇ ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਜੀ ਕਿ ਮਾਲ ਜਿਹੜਾ ਹੈ ਜਲਦੀ ਤੋਂ ਜਲਦੀ ਚੱਕਿਆ ਜਾਵੇ। ਮਮਦੋਟ ਮਾਰਕੀਟ ਕਮੇਟੀ ਦੀਆਂ ਮੰਡੀਆਂ ਦੇ ਵਿੱਚੋਂ ਅੱਜ ਤੱਕ ਇੱਕ ਦਾਣਾ ਵੀ ਨਹੀਂ ਚੱਕਿਆ ਗਿਆ।